घटना ਜ਼ਿਲ੍ਹਾ ਜ਼ਿਲਹੰਦਰ ਦੇ ਥਾਣਾ ਫਲੋਰਦੀਨ ਪੈਂਦੇ ਪਿੰਡ ਲਸਾੜਾ ਦੀ ਹੈ ਜਿੱਥੇ ਇੱਕ ਗੁੱਜਰ ਪਰਿਵਾਰ ਦਾ ਉਸ ਵੇਲੇ ਭਾਰੀ ਨੁਕਸਾਨ ਹੋ ਗਿਆ ਜਦੋਂ ਆਪਣੇ ਪਸ਼ੂ ਨੂੰ ਚਾਰਾ ਚਰਉਣ ਲਈ ਲੈ ਕੇ ਗਏ ਤਾਂ ਪਸ਼ੂਆਂ ਵੱਲੋਂ ਕੋਈ ਜ਼ਹਿਰੀਲਾ ਚਾਰਾ ਖਾਣ ਦੇ ਨਾਲ ਲਗਭਗ 11 ਪਸ਼ੂਆਂ ਦੀ ਮੌਤ ਹੋ ਗਈ ਅਤੇ ਗੁੱਜਰ ਪਰਿਵਾਰ ਦਾ ਲੱਖਾਂ ਦਾ ਨੁਕਸਾਨ ਹੋ ਗਿਆ ਇਸ ਸਬੰਧੀ ਪਿੰਡ ਵਾਸੀਆਂ ਨੇ ਕਿਹਾ ਕਿ ਸਰਕਾਰ ਨੂੰ ਇਸ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ ਮਸਤਾਨਾ ਸਿੰਘ ਭਾਜੀ ਪਿੰਡ ਲਸਾੜੇ ਦੇ ਵਿੱਚ ਇਸ ਟਾਈਮ ਖੜੇ ਹੋਏ ਹਾਂ ਜੀ ਇਹ ਗੁਜਰ ਭਾਈਚਾਰਾ ਕਾਫੀ ਜੱਦੀ ਪੁਛਤੀ ਇੱਥੇ ਰਹਿ ਰਹੇ ਆ ਇਹਨਾਂ ਦੀ ਅੱਜ ਤਕਰੀਬਨ ਤਕਰੀਬਨ ਦੱਸਣ ਦੇ ਮਤਲਬ 11-12 ਮੱਜਾਂ ਦੀ ਡੈਥ ਹੋ ਚੁੱਕੀ ਆ ਜਿੱਦਾਂ ਰਖ ਲੋ ਕੋਈ ਉੱਥੇ ਚਰਾਂਦ ਵਿੱਚ ਗਏ ਜ਼ਹਿਰੀਲਾ ਮਤਲਬ ਕੁਝ ਪੱਠਾ ਖਾ ਲਿਆ ਜਾਂ ਬਰੂ ਦਾ ਦਾ ਦੱਸ ਰਹੇ ਜਾਦਾ ਜੀ ਉਹਦੇ ਨਾਲ 12 ਮੱਜਾਂ ਦੀ ਡੈਥ ਹੋ ਚੁੱਕੀ ਆ ਸੋ ਇਹਨਾਂ ਦੀ ਇਹੀ ਮੰਗ ਆ ਵੀ ਚਲੋ ਇਹਨਾਂ ਦੀ ਹੈਲਪ ਹੋ ਸਕੇ ਤਾਂ ਵਧੀਆ ਗੱਲ ਆ ਜੀ ਇਸ ਟਾਈਮ ਸਾਰਾ ਪਰਿਵਾਰ ਬਹੁਤ ਸਦਮੇ 'ਚ ਆ ਜੀ ਜਿੱਦਾਂ ਹੀ ਸਾਨੂੰ ਪਤਾ ਲੱਗਾ ਅਸੀਂ ਵੀ ਇੱਥੇ ਪਿੰਡ ਵਾਸੀ ਪਹੁੰਚੇ ਹੋਰ ਵੀ ਆਲੇ ਦੁਆਲੇ ਦੇ ਲੋਕ ਬਹੁਤ ਆਏ ਇੱਥੇ ਜੀ ਇਹਨਾਂ ਦਾ ਅਫਸੋਸ ਸਾਂਝਾ ਕੀਤਾ ਜੀ ਤਾਂ ਅਸੀਂ ਵੀ ਇਹੀ ਗੱਲ ਕਰਦੇ ਆਂ ਵੀ ਜਿੰਨਾ ਵੀ ਹੋ ਸਕੇ ਇਹਨਾਂ ਦੀ ਹੈਲਪ ਕੀਤੀ ਜਾਵੇ ਜੀ ਤਾਂ ਪਰਿਵਾਰ ਬਹੁਤ ਜ਼ਿਆਦਾ ਸਦਮੇ 'ਚ ਹੈ ਜੀ ਹਾਂਜੀ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਜੀ ਅ ਭਾਜੀ ਕੀ ਨਾਮ ਹੈ ਤੁਹਾਡਾ ਬਸ਼ੀਰ ਮੁਹੰਮਦ ਬਸ਼ੀਰ ਮੁਹੰਮਦ ਜੀ ਕਿਹੜਾ ਪਿੰਡ ਹੈ ਇਹ ਨਸਾੜਾ ਇਹ ਕੀ ਕਾਰਨ ਹੋਇਆ ਜੀ ਜਿਹੜਾ ਮੱਝਾਂ ਦੀ ਤੁਹਾਡੇ ਮੌਤ ਹੋਈ ਆ ਮੈਨੂੰ ਪਤਾ ਲੱਗਿਆ ਕਿ 11 ਮੱਝਾਂ ਦੀ ਡੈਥ ਹੋਰ ਦੇ ਚੱਲਦੇ ਚਲੇ ਗਏ ਕਿੱਥੇ ਉੱਥੇ ਆਪਣੇ ਸਾੜੇ ਏਰੀਏ 'ਚ ਹੀ ਆ ਤੇ ਬੰਰੋੜ ਦਾ ਬੰਦਾ ਪੈਂਦਾ ਉੱਥੇ ਇੱਕ ਬਰੂ ਵਾਲਾ ਖੇਤ ਸੀਗਾ ਪਤਾ ਨਹੀਂ ਬਰੂ ਸੀ ਕੀ ਸੀ ਜੀ ਉਹ ਉਸੇ ਮੱਝਾਂ ਡਿੰਗਣ ਲੱਗ ਪਈਆਂ 11 ਡਿੰਗਣਾਂ ਦੀ ਉੱਥੇ ਹੀ ਮੌਤ ਹੋ ਗਈ ਸਿਰ ਮੌਕੇ ਤੇ ਨਹੀਂ ਜਦੋਂ ਡਿੰਗਣ ਲੱਗ ਪਈਆਂ ਫਿਰ ਤੁਹਾਨੂੰ ਕੋਈ ਅਸਾਈਨਮੈਂਟ ਨਹੀਂ ਮਿਲਿਆ ਵੀ ਉਹ ਅਸੀਂ ਕੀ ਪਤਾ ਨਹੀਂ ਕੀ ਹੋ ਗਿਆ ਗਿਆ ਨਹੀਂ ਹੋ ਗਿਆ ਅਸੀਂ ਪਾਣੀ 'ਚ ਛੁੱਟੀਆਂ ਦੋ ਮੱਝਾਂ ਪਾਣੀ 'ਚ ਜਾ ਕੇ ਵੱਜ ਵੀ ਗਈਆਂ ਬਾਕੀ ਡਾਕਟਰਾਂ ਦੀ ਟੀਮ ਆ ਗਈ ਡਾਕਟਰਾਂ ਤੇ 11 ਡੰਗਰ ਸਾਡੇ ਖਤਮ ਹੋ ਗਏ ਉੱਥੇ ਜਦੋਂ ਮਤਲਬ ਉਹ ਡਿਗਣ ਲੱਗ ਪਈਆਂ ਤੇ ਉਹ ਡਿਗਣ ਲੱਗ ਪਈਆਂ ਤੁਸੀਂ ਤੁਸੀਂ ਤੁਰੰਤ ਡਾਕਟਰਾਂ ਨੂੰ ਫੋਨ ਕਰ ਦਿੱਤਾ ਟੀਮ ਨੂੰ ਕਿਹੜੇ ਪਿੰਡ ਦਾ ਉਹਦੀ ਅਸੀਂ ਦਸਾੜਾ ਜੀ ਐ ਦਸਾੜਾ ਡਿਸਪੈਂਸਰੀ ਹੈ ਹਾਂਜੀ ਤੇ ਫਿਰ ਉਹ ਡਾਕਟਰਾਂ ਨੇ ਅੱਗੇ ਕੀ ਕੀਤਾ ਜੀ ਉਹਨਾਂ ਨੇ ਅੱਗੇ ਸੈਫਲ ਲੈ ਗਿਆ ਤੇ ਉਹ ਡੰਗਰ ਮਾਰਤੀ ਕੇ ਤੇ ਦੋ ਮੱਝਾਂ ਸੀਗੀਆਂ ਉਹਨਾਂ ਨੇ ਠੀਕ ਕਰ ਲਈ ਯਾਨੀ 11 ਮੱਝਾਂ ਦੀ ਉਸ ਵੇਲੇ ਮੌਤ ਹੋ ਚੁੱਕੀ ਸੀ ਜਿਹੜੀਆਂ ਦੋ ਤਿੰਨ ਸੀਗੀਆਂ ਉਹ ਨਹੀਂ ਵਿਚਾਰੀਆਂ ਹਾਂ ਉਹਨਾਂ ਦਾ ਬਲੱਡ ਵੀ ਲੈ ਕੇ ਗਏ ਆ अच्छा ओ टेस्टली वे की जी, की कारण हो सकदा जी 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 ते ਤੁਹਾਡੇ ਮੁਤਾਬਕ ਕੀ ਕਾਰਨ ਹੋ ਸਕਦਾ ਨਹੀਂ ਹੁਣ ਸਰਕਾਰ ਦੀ ਮਰਜ਼ੀ ਆ ਗਰੀਬ ਆਦਮੀ ਆ ਨਹੀਂ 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 ਤੁਹਾਡੇ ਮੁਤਾਬਕ ਕੀ ਕਾਰਨ ਹੋ ਸਕਦਾ ਜਿਹੜੀ ਇੰਨੀ ਮੱਝਾ ਐਡਾ ਨੁਕਸਾਨ ਵੱਡਾ ਨੁਕਸਾਨ ਆ ਜੀਆ ਦੇਖੋ ਜੀ ਜੋ ਮਰਤੇ ਗਏ ਹੁਣ ਅਸੀਂ ਕੀ ਕਹਿ ਸਕਦੇ ਆ ਕੋਈ ਜ਼ਹਿਰ ਹੋਊਗਾ ਖਾਦਾ ਜਾਂ ਕੋਈ ਬਰੂ ਕਾ ਪਤਾ ਕੀ ਚੀਜ਼ ਖਾਂਦੀ ਇਸ ਦਾ ਕੋਈ ਪਤਾ ਨਹੀਂ ਐ ਬशीर ਜੀ ਮੰਨਿਆ ਜਾ ਰਿਹਾ ਕਿ ਗੁੱਜਰ ਫੈਮਲੀ ਜਿਹੜੀਆਂ ਗੁੱਜਰ ਭਾਈਚਾਰਾ ਆ ਉਹ ਪਸ਼ੂਆਂ ਚ ਬੜਾ ਐਕਸਪਰਟ ਮੰਨਿਆ ਜਾਂਦਾ ਪਰੰਤੂ ਤੁਸੀਂ 올ਡ ਐ ਤੁਸੀਂ ਬਜ਼ੁਰਗ ਐ ਮਤਲਬ ਤੁਹਾਡਾ ਪੂਰਾ ਤਜਰਬਾ ਹੋਣਾ ਕਿ ਪਸ਼ੂਨਾਂ ਨੂੰ ਕਿਦਾਂ ਸਾਮ ਸਵਾਲ ਕਰਨੀਆਂ ਪਰੰਤੂ ਫਿਰ ਵੀ ਤੁਸੀਂ ਕਿਦਾਂ ਧੋਖਾ ਖਾ ਗਏ ਖਾ ਗਿਆ ਧੋਖਾ ਕਿਸਮਤ ਮਾੜੀ ਕੀ ਆ ਪਤਾ ਸੀ ਕੀ ਚੀਜ਼ ਐ ਇਹਦੇ ਵਿੱਚ ਪਤਾ ਨਹੀਂ ਕਿਸੇ ਨੇ ਦਵਾਈ ਸੁੱਟੀ ਸੀ ਕਿ ਜਾਂ ਕੀ ਆ ਇਹ ਕੀ ਆ ਕਹਿ ਸਕਦੇ ਆ ਜਾਂ ਕੋਈ ਬੂਟੀ ਸੀਗੀ ਇਸ ਦਾ ਤਾਂ ਕੋਈ ਪਤਾ ਨਹੀਂ ਜਾ ਰਹਾ ਪਤਾ ਨਹੀਂ ਪਰ ਫਿਰ ਵੀ 11 ਮੱਝਾਂ ਬशीर ਜੀ ਬਹੁਤ ਹੋ ਜਾਂਦੀਆਂ ਮਤਲਬ ਗਿਣਤੀ ਬਹੁਤ ਹੋ ਜਾਂਦੀ ਹੈ ਮੌਤ ਦੇ ਨਾਲ ਕੋਈ ਜ਼ੋਰ ओके ਤੇ ਫਿਰ ਹੁਣ ਨੁਕਸਾਨ ਤੁਹਾਡਾ ਕਿੰਨਾ ਹੋਇਆ ਜੀ ਸਾਡਾ ਹਿਸਾਬ ਲਾ ਲਓ 11 ਮੱਝਾਂ ਆ ਜੀ ਚ ਪੰਜ ਚੋ 6 ਝੋਟੀਆਂ ਜਿਹੜੀਆਂ ਅਸੀਂ ਗੱਭਣ ਹੋਣ ਵਾਲੀਆਂ ਸੀ ਜੀ ਤੇ ਬਾਕੀ ਝੋਟੀਆਂ ਕੱਟੀਆਂ ਸੀ 2-2 ਸਾਲ ਦੀ ਜੀ ਹਾਂ ਜੀ ਨੁਕਸਾਨ ਹੈਗਾ ਇਹ 10 ਲੱਖ ਦਾ ਜੀ ਬੜਾ ਬੜਾ ਸਦਮਾ ਸਦਮੇ ਵਾਲੀ ਗੱਲ ਹੈ ਜੀ ਸਾਡੀ ਇਹੋ ਹੀ ਰੋਜ਼ਗਾਰ ਹੈ ਸਾਡੇ ਕੋਲ ਹੋਰ ਕੁਝ ਨਹੀਂ ਹੈ ਦਬਰਾਤ ਰਾਤ ਦਿਨ ਬੱਚੇ ਕਮਾਉਂਦੇ ਆਪ ਨਾ ਕੋਈ ਆਣਪੜ ਬੰਦੇ ਆ ਇਹਨਾਂ ਮੱਝਾਂ ਦਾ ਅਸਰਾ ਸਾਨੂੰ ਕੋਈ ਦਾਸਰਾ ਨਹੀਂ ਕੁਝ ਮੰਗ ਕਰ ਦਿਓ ਸਰਕਾਰਾਂ ਤੋਂ ਕੁਝ ਇਦਾਨੀ ਪਰਚਾ ਤੋਂ ਹਾਂਜੀ ਹਾਂਜੀ ਸਰਕਾਰ ਨੂੰ ਇਹ ਮੰਗ ਹੈ ਵੀ ਸਾਨੂੰ ਗਰੀਬਾਂ ਨੂੰ ਥੋੜੀ ਮਦਦ ਦਾਤ ਦੇ ਦੇ ਤੇ ਬੜੀ ਸ਼ੁਕਰੀਆ ਇਹ ਗੱਲ ਬਾਤ ਹੈ ਜੀ